ਇਦੇ ਵਿੱਚ ਇਹ ਆ ਕਿ ਬੀਬੀਐਮਬੀ ਦੇ ਵੱਲੋਂ ਜਿਹੜੇ ਅਧਿਕਾਰੀ ਆ ਵੱਲੋਂ ਤਿਆਰੀ ਕੀਤੀ ਗਈ ਆ ਉਹ ਤਾਂ ਚਲੋ ਬੀਬੀਐਮਬੀ ਦੇ ਅਧਿਕਾਰੀ ਦੱਸ ਸਕਦੇ ਪਰ ਇਹ ਜਿਹੜੀ ਜਿਹੜੀ ਸਾਰੇ ਦੀ ਸੁਰੱਖਿਆ ਡੈਮਾਂ ਦੀ ਜ਼ਰੂਰੀ ਆ ਪਰ ਜੇ ਅਸੀਂ ਕਿਹਾ ਜਾਵੇ ਕਿ ਭਾਖੜਾ ਡੈਮ ਤੇ ਨੰਗਲ ਡੈਮ ਦੀ ਸੁਰੱਖਿਆ 'ਚ ਕੋਈ ਕਟਾਹੀ ਅੱਜ ਤੱਕ ਕਰ ਕਦੇ ਹੋਈ ਨਹੀਂ ਪੰਜਾਬ ਪੁਲਿਸ ਪਲੱਸ ਜਿਹੜੀ ਹਿਮਾਚਲ ਪੁਲਿਸ ਆ ਬੜੀ ਮਸਤੀ ਨਾਲ ਇਹ ਸੁਰੱਖਿਆ ਕਰਦੀ ਸੀ ਪਰ ਸੀਆਈਐਸਐਫ ਦੇ ਆਉਣ ਦੇ ਨਾਲ ਸਾਡੇ ਇੱਕ ਜਿਹੜਾ ਇਹ ਆਉਣ ਦਾ ਜਿਹੜਾ ਬਹਾਨਾ ਬਣਿਆ ਜਦੋਂ ਆਮ ਆਗਮੀ ਪਾਰਟੀ ਵੱਲੋਂ ਪੰਜਾਬ ਦੀ ਪਾਣੀਆਂ ਦੀ ਮੁਹਿੰਮ ਚਲਾਈ ਕੀ ਰੋਕਣ ਦੀ ਕੀ ਹਰਿਆਣੇ ਨੂੰ ਵਾਧੂ ਪਾਣੀ ਨਹੀਂ ਜਾਣ ਦੇਣਾ ਉਹਨਾਂ ਦਿਨਾਂ ਦੌਰਾਨ ਜਿਹੜਾ ਕੁਝ ਕੋਈ ਗੇਟ ਨੂੰ ਤਾਲਾ ਲਾਇਆ ਗਿਆ ਜਾਂ ਚੇਅਰਮੈਨ ਬੀਬੀਐਮਬੀ ਨੂੰ ਉਧਰ ਧੱਕਿਆ ਗਿਆ ਸਤਲੁਜ ਸਦਨ ਦੇ ਵਿੱਚ ਇੱਕ ਬੀਬੀਐਮਬੀ ਤੇ ਕੇਂਦਰ ਸਰਕਾਰ ਨੂੰ ਬਹਾਨਾ ਮਿਲ ਗਿਆ ਉਸ ਬਹਾਨੇ ਨੂੰ ਆਪਣੀ ਜਿੱਦ ਨੂੰ ਬਗਾਉਣ ਦੇ ਲਈ ਜਿਹੜੀ ਕੇਂਦਰ ਸਰਕਾਰ ਹੈ ਤੇ ਬੀਬੀਐਮਬੀ ਹੈ ਇਹਨਾਂ ਨੇ ਸੀਆਈਐਸਐਫ ਦਾ ਜਿਹੜਾ ਫੈਸਲਾ ਲਿਆ ਕਿਉਂਕਿ ਸੁਰੱਖਿਆ ਤਾਂ ਪਹਿਲਾਂ ਹੀ ਹੋ ਰਹੀ ਸੀ ਪਰ ਇਹਦੇ ਨਾਲ ਬੀਬੀਐਮਬੀ ਤੇ ਬੋਝ ਪਏਗਾ 100 ਕਰੋੜ ਰੁਪਏ ਦਾ ਜੇ ਅਹਮਾਚਲ ਤੇ ਪੰਜਾਬ ਸਰਕਾਰ ਦੀ ਜਿਹੜੀ ਪੁਲਿਸ ਲੱਗੀ ਹੋਈ ਸੀ ਇੱਥੇ ਉਹਨਾਂ ਤੇ ਕੇਵਲ ਸਾਲਾਨਾ 30 ਕਰੋੜ ਦਾ ਖਰਚਾ ਸੀ ਤੇ ਹੁਣ ਜੋ ਪਤਾ ਲੱਗਿਆ ਅੰਕੜਿਆਂ ਤੋਂ ਘੱਟੋ-ਘੱਟ 100 ਤੋਂ ਲੈ ਕੇ 150 ਕਰੋੜ ਰੁਪਈਆ ਸੀਆਈਐਸ ਤੇ ਖਰਚੇ ਤੇ ਲਾਇਆ ਜਾਏਗਾ ਜਿੰਨੇ ਹਥਿਆਰ ਹੈ ਜਿੰਨਾਂ ਗੋਲੀ ਸਿਕਾ ਹੈ ਕੋਈ ਗੱਡੀਆਂ ਹੈ ਜਾਂ ਕੋਈ ਵਰਦੀਆਂ ਹੈ ਜਾਂ ਰਹਿਣ ਖਾਣ ਦਾ ਪ੍ਰਬੰਧ ਹੈ ਨਵੀਂ ਕਲੋਨੀ ਬਣਾ ਕੇ ਦੇਣਾ ਜਾਂ ਉਹਨਾਂ ਦੀ ਕਹੋ ਵਰਦੀ ਦਾ ਪ੍ਰਬੰਧ ਹੈ ਇਹ ਸਾਰਾ ਬੀਬੀਐਮਬੀ ਕਰੇਗੀ ਇਹਦੇ ਨਾਲ 100 ਕਰੋੜ ਦਾ ਜਿਹੜਾ ਵਾਅਦਾ ਹੈ BBMP ਦੇ ਬਜਟ ਚ ਉਹਦੇ ਚ ਪੰਜਾਬ ਮੇਨ ਪਾਰਟਨਰ ਸਟੇਟ ਹੈ ਇਹਦੇ ਚ ਮੇਰੇ ਹਿਸਾਬ ਨਾਲ ਕਹਿ ਲੋ ਕਿ 52% ਜਿਹੜਾ ਸ਼ੇਅਰ ਹੈ ਪੰਜਾਬ ਦਾ ਕਹਿਣ ਦਾ ਭਾਵ ਇਹ ਹੈ ਕਿ 50 ਕਰੋੜ ਰੁਪਏ ਦਾ ਜਿਹੜਾ ਵਾਅਦਾ ਹੈ ਜਾਂ ਜਿਹੜਾ ਬੋਝ ਹੈ ਉਹ ਪੰਜਾਬ ਸਰਕਾਰ 'ਤੇ ਪੈ ਜਾ ਰਿਹਾ ਇਹ ਜਿਹੜੀ ਬੜੀ ਮਾੜੀ ਗੱਲ ਹੈ ਜੇ ਸੁਰੱਖਿਆ ਲਾਣੀ ਸੀ ਫੇ ਕੇਂਦਰ ਸਰਕਾਰ ਆਪਣੇ ਵੱਲੋਂ ਲਾ ਦੇ ਕਿਹੜਾ ਕੋਈ ਮਨਾਂ ਕਰਦਾ ਇੱਥੇ ਕੋਈ ਉਹ CISF ਵਾਲੇ ਕਿਹੜਾ ਸਾਡੇ ਦੁਸ਼ਮਣਾਂ ਕੋਈ ਉਹ ਲਾ ਦੇ ਪਰ ਜਦੋਂ ਲੋੜੇ ਨਹੀਂ ਸੀ ਪਰ ਜਿਹੜੀ ਇਹ ਸਾਰਾ ਕੁਝ ਹੋਇਆ ਹੈ ਆਮ ਆਦਮੀ ਪਾਰਟੀ ਨੇ ਜਦੋਂ ਆਪਣਾ ਪਾਣੀਆਂ ਦਿਨ ਮਹਿੰਮ ਨੂੰ ਲੈ ਕੇ ਜੂਨ ਮਹੀਨੇ ਚ ਕੀਤਾ ਸੀ ਉਹਦੇ ਕਾਰਨ ਇਹਦੀ ਸ਼ੁਰੂਆਤ ਹੋ ਗਈ ਸੀ ਪਰ ਜਿਹੜਾ ਵਾਧੂ ਬੋਝ ਪੈਣ ਜਾ ਰਿਹਾ 100 ਕਰੋੜ ਰੁਪਏ ਦਾ ਬੀਬੀਐਮਪੀ ਬੋਰਡ ਤੇ ਇਹਦੇ ਵਿੱਚ ਘੱਟੋ ਘੱਟ ਜਿਹੜਾ 50 ਕਰੋੜ ਰੁਪਏ ਦਾ ਬੋਝ ਹੈ ਉਹ ਪਏਗਾ ਪੰਜਾਬ ਸਰਕਾਰ ਤੇ ਇਹ ਜਿਹੜੀ ਬੜੀ ਮਾੜੀ ਗੱਲ ਹੈ ਤੇ ਪਹਿਲਾਂ ਹੀ ਪੰਜਾਬ ਸਰਕਾਰ ਖਰਚੇ ਦੇ ਵਿੱਚ ਉਹਦਾ ਖਜ਼ਾਨਾ ਬੜਾ ਘਾਟੇ ਜਾ ਰਿਹਾ ਤੇ ਉਹਨੂੰ ਜਿਹੜਾ ਮੁਸ਼ਕਲ ਹੋਏਗਾ ਤੇ ਇੱਥੇ ਹੁਣ ਪੰਜਾਬ ਸਰਕਾਰ ਨੂੰ ਚਾਹੀਦਾ ਪਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕੀ ਇਹਦਾ ਚੰਗੇ ਤਰੀਕੇ ਨਾਲ ਵਿਰੋਧ ਕੀਤਾ ਜਾਵੇ ਤਾਂ ਜੋ ਜਿਹੜਾ ਸਾਡਾ 50 ਕਰੋੜ ਰੁਪਏ ਦਾ ਖਰਚਾ ਹੈ ਪੰਜਾਬ ਦਾ ਸਟੇਟ ਦਾ ਉਹਨੂੰ ਕੀ ਕਹਿ ਲੋ ਖਰਚ ਹੋਣ ਤੋਂ ਰੋਕਿਆ ਜਾ ਸਕਦਾ ਉਹਦੀਆਂ ਦੀ ਗੱਲ ਕੀਤੀ ਹੈ ਤੁਸੀਂ ਪਰ ਇਹ ਕਿਹੜੇ ਨਵੇਂ ਕਰੋਨੀ ਨਹੀਂ ਦੇਖੋ ਇਹ ਜਿਹੜੀ ਟੈਂਪਰੇਰੀ ਆ ਜੋ ਮੇਨੂੰ ਜੋ ਸਾਡੇ ਸੋਰਸਸ ਹੈ ਇਹ ਸਿਰਫ ਟੈਂਪਰੇਰੀ ਹੈ ਜਿਹੜੀ ਭਰਤੀ ਲਈ ਜਿਹੜੇ ਜਵਾਨ ਵੀ ਆਣੇ ਉਹ ਕੇਵਲ ਸਿੰਗਲ ਜਿਵੇਂ ਕੋਈ ਮੈਰਿਡ ਨਹੀਂ ਹੁੰਦਾ ਵੀ ਅਨਮੈਰਿਡ ਲੋਕ ਹੈ ਜਾਂ ਨਵੀਂ ਭਰਤੀ ਹੈ ਉਹਨਾਂ ਨੂੰ ਇੱਥੇ ਤਾਂ ਨਾਇਤ ਕੀਤਾ ਜਾਏਗਾ ਇਹ ਟੈਂਪਰੇਰੀ ਹੈ ਉਸ ਤੋਂ ਬਾਅਦ ਜੋ ਪ੍ਰਪੋਜ਼ਲ ਦਿੱਤੀ ਗਈ ਸੀ ਆਈਐਸਐਫ ਵੱਲੋਂ ਜਿਆ ਬੀਬੀਐਮਬੀ ਨੇ ਮਨਜ਼ੂਰ ਕਰ ਲਈ ਗਈ ਉਹ ਸਾਡਾ ਇੱਥੇ ਨੰਗਲ ਭਾਖੜਾ ਰੋਡ ਤੇ 올ਿੰਡਾ ਐਕਸਟ੍ਰੇਸ਼ਨ ਹੈ ਉਥੇ ਬੀਬੀਐਮਬੀ ਦੀ ਇੱਕ ਪੁਰਾਣੀ ਕਲੋਨੀ ਆ ਉਹਨਾਂ ਨੇ ਕਿਹਾ ਕਿ ਸਾਨੂੰ ਇਹਨੂੰ ਤੋੜ ਕੇ ਨਵੀਂ ਕਲੋਨੀ ਬਣਾ ਕੇ ਦਿੱਤੀ ਜਾਵੇ ਤੇ ਉਦੋਂ ਤੱਕ ਅਸੀਂ ਇੱਥੇ ਰਹਿਣ ਨੂੰ ਤਿਆਰ ਆ ਪਰ ਕਹਿਣ ਦਾ ਭਾਵ ਇਹ ਹੈ ਕਿ ਕਲੋਨੀ ਬਣਾਉਣ ਤੇ ਵੀ ਖਰਚਾ ਹੋਣਾ ਟਰਾਂਸਪੋਰਟ ਤੇ ਵੀ ਖਰਚਾ ਹੋਣਾ ਤੇ ਆਮ ਆਦਮੀ ਪਾਰਟੀ ਨੂੰ ਵੀ ਸੋਚਣਾ ਚਾਹੀਦਾ ਸੀ ਕਿ ਜਦੋਂ ਅਸੀਂ ਜੂਨ ਦੇ ਮਹੀਨੇ ਚੰਨਾ ਰੌਲਾ ਪਾਇਆ ਇਹਨਾਂ ਮੀਡੀਆ ਦੇ ਵਿੱਚ ਛਾਈ ਪ ਗਿਆ ਚਲੋ ਲੋਕਾਂ ਨੇ ਚੰਗਾ ਵੀ ਕਿਹਾ ਕਿ ਪਾਣੀਾਂ ਦੀ ਆਪਣੀ ਲੜਾਈ ਲੜਦੇ ਪਰ ਜਦ ਤੁਹਾਨੂੰ ਪਤਾ ਸੀ ਕਿ ਆ ਡੈਮਾਂ ਨੂੰ ਤਾਲੇ ਲਾ ਦੇਣੇ ਜਾਂ BBMP ਦੇ ਚੇਅਰਮੈਨ ਨੂੰ ਤਾਲਾ ਲਾ ਦੇਣਾ ਉਹਦੇ ਨਾਲ ਇਹਨਾਂ ਨੂੰ ਕਬਾਨਾ ਮਿਲ ਗਿਆ ਹੁਣ ਆਮ ਆਦਮੀ ਪਾਰਟੀ ਨੂੰ ਸਾਰੀਆਂ ਪਾਰਟੀਆਂ ਨੂੰ ਪੰਜਾਬ ਦੀਆਂ ਨੂੰ ਨਾਲ ਲੈ ਕੇ ਇਹਦਾ ਵਿਰੋਧ ਕਰਨਾ ਚਾਹੀਦਾ ਕਿਉਂਕਿ ਜਿਹੜਾ ਸਾਲਾਨਾ 50 ਕਰੋੜ ਦਾ ਬੋਝ ਪੈਣ ਦਾ ਮਤਲਬ ਇਹ ਹੈ ਕਿ 50 ਕਰੋੜ ਨਾਲ ਕਿਤੇ ਪਿੰਡਾਂ 'ਚ ਗਰੰਟੀਆਂ ਦਿੱਤੀਆਂ ਜਾ ਸਕਦੀਆਂ ਜਾਂ ਕਿਤੇ ਹੋਰ ਰੈਨੋਵੇਸ਼ਨ ਕੀਤੀ ਜਾ ਸਕਦੀ ਸੀ ਜਿਹੜਾ BBMP ਦਾ ਵੀ ਬਿਹੇਵੀਅਰ ਗੜਾ ਐਟੀਟਿਊਡ ਹੈ ਇਹ ਵੀ ਬਹੁਤ ਕਹਿ ਲੋ ਵੀ ਤਾਨਾਸ਼ਾਹੀ ਬਿਹੇਵੀਅਰ ਹੈ BBMP ਦਾ ਕਿਉਂਕਿ ਆਪਣੀ ਜਿੱਦ ਪਗਾ ਰਹੀ BBMP ਪੰਜਾਬੀਆਂ ਦੇ ਕਹੋ ਕੀਮਤ ਹੈ BBMP ਨੂੰ ਇਹ ਜਿੱਦ ਨਹੀਂ ਪਗਾਣੀ ਚਾਹੀਦੀ ਸੀ ਤੇ ਪੰਜਾਬ ਸਰਕਾਰ ਨੂੰ ਆਮ ਆਦਮੀ ਪਾਰਟੀ ਨੂੰ ਸਾਰੀਆਂ ਪਾਰਟੀਆਂ ਨੂੰ ਨਾਲ ਲੈ ਕੇ ਇਹਦਾ ਡਟ ਕੇ ਵਿਰੋਧ ਕਰਨਾ ਚਾਹੀਦਾ CISF ਦਾ ਕੋਈ ਵਿਰੋਧ ਨਹੀਂ ਹੈ ਕਈ ਦੇਸ਼ ਕੋਈ ਵਿਰੋਧ ਨਹੀਂ ਹੈ CISF ਕਿਉਂ ਲਾਈ ਜਾ ਰਹੀ ਜਦ ਲੋੜ ਨਹੀਂ ਹੈ ਮੋਰਓਵਰ 100 ਕਰੋੜ ਦਾ ਜਿਹੜਾ ਖਜ਼ਾਨੇ ਤੇ ਬੋਝ ਪੈਣਾ BBMP ਤੇ ਉਹਦਾ ਵਿਰੋਧ ਹੈ ਸਾਨੂੰ ਇਹ ਨਹੀਂ ਕਰਨਾ ਚਾਹੀਦਾ ਸੀ ਤੇ ਚਲੋ ਹੁਣ ਹੋ ਗਿਆ ਪਰ ਹਜੇ ਵੀ ਕਹਿੰਦੇ ਕੁਝ ਨਹੀਂ ਹੋਇਆ ਪੰਜਾਬ ਸਰਕਾਰ ਨੂੰ ਆਪਣੇ ਪੱਧਰ ਤੇ ਵਿਰੋਧੀ ਪਾਰਟੀ ਨਾਲ ਲੈ ਕੇ ਕੇਂਦਰ ਸਰਕਾਰ ਨੂੰ ਮਿਲ ਕੇ ਜਾਂ ਕੋਈ ਵੀ ਇਹ ਜਆ ਆਪਣੇ ਜਿਹੜੇ ਵੱਡੇ ਵੱਡੇ ਅਫਸਰ ਹੈ ਉਹਨਾਂ ਨੂੰ ਮਿਲ ਕੇ ਇਹਦਾ ਕੋਈ ਤੌਰ ਤਰੀਕਾ ਕੱਢ ਕੇ ਕੋਈ ਹੱਲ ਕੱਢਣਾ ਚਾਹੀਦਾ ਕਹਿੰਦੇ ਵੀ ਹਲੇ ਕੁਝ ਨਹੀਂ ਕਾਰਵਾਈ ਪੂਰੀ ਕਰ ਲਈ ਗਈ ਇਸੀ ਦਾ ਵਿਰੋਧ ਕਰਨ ਤੇ ਕਿਹਾ ਤੁਸੀਂ ਮੰਨਦੇ ਹੋ ਕਿ ਇਸ ਵਾਪਸ ਨਹੀਂ ਵਿਰੋਧ ਵਾਪਸ ਕਿਹੜੀ ਚੀਜ਼ ਨਹੀਂ ਹੋਈ ਜੇ ਨੀਤ ਸਾਫ਼ ਹੋਵੇ ਵਾਪਸ ਕੀ ਨਹੀਂ ਹੁੰਦਾ ਕਿਸਾਨ ਵਿਲ ਵਾਪਸ ਹੋਈ ਲੈਂਡ ਪੂਲਿੰਗ ਪਾਲਿਸੀ ਵਾਪਸ ਹੋਈ ਵਾਪਸ ਹੁੰਦਾ ਸਭ ਕੁਝ ਹੁੰਦਾ ਪਰ ਆਪਾਂ ਕਰਨਾ ਹੀ ਕੁਝ ਨਹੀਂ ਉਦੋਂ ਜੂਨ ਦੇ ਮਹੀਨੇ ਦੇ ਵਿੱਚ ਡਰਾਮਾ ਕੀਤਾ ਸੀ ਉਹ ਜਿਹੜਾ ਡਰਾਮਾ ਹੈ ਉਹ ਕਹਿ ਲੋ ਵੀ ਸਾਡੇ ਵਿਰੁੱਧ ਗਿਆ ਤੇ ਹੁਣ ਸਾਨੂੰ ਉਹ ਕਰਨਾ ਚਾਹੀਦਾ ਸਾਨੂੰ ਜ਼ਮੀਨੀ ਪੱਤਰ ਤੇ ਆ ਕੇ ਦਾ ਵਿਰੋਧ ਕਰਨਾ ਚਾਹੀਦਾ ਕਿਉਂਕਿ ਸਟੇਟ ਤੇ ਸਾਡੀ ਸਟੇਟ ਤੇ ਘੱਟੋ ਘੱਟ 50 ਕਰੋੜ ਦਾ ਬੋਝ ਪੈ ਰਿਹਾ ਜਿੱਥੇ BBMP ਤੇ 100 ਕਰੋੜ ਦਾ ਬੋਝ ਪੈ ਰਿਹਾ ਇਹਦੇ ਨਾਲ BBMP ਨੂੰ ਚਾਹੀਦਾ ਸੀ ਕਿ ਜਿਵੇਂ ਜਦ ਦਾ ਪਾਖੜਾ ਡੈਮ ਬਣਿਆ ਨੰਗਲ ਦੇ ਸ਼ਾਦੀ ਕਦੀ ਕਲੋਨੀ ਨਾਮੀ ਬਣੀ ਹੋਵੇ ਆਦਰਵਾਇਜ਼ ਜਿੰਨੇ ਕਲੋਨੀਆਂ ਹੈ ਜਿਹੜੇ ਰਹਿਣ ਦੇ ਥਾਂ ਹੈ ਉਹ ਸਾਰਾ ਹੀ ਟੁੱਟ ਚੁੱਕਾ ਉਹ ਰਹਿਣ ਦੇ ਕਾਬਿਲ ਨਹੀਂ ਹੈ ਕਿਉਂਕਿ ਮਿੱਟੀ ਦੇ ਬਣੇ ਹੋਏ ਘਰ ਹੈ ਉਹ ਟੁੱਟ ਚੁੱਕੇ ਉਹਨਾਂ ਨੂੰ ਰੇਨੋਵੇਟ ਕਰਨ ਤੇ ਜੋਰ ਦੇਣਾ ਚਾਹੀਦਾ ਸੀ ਸਾਡੇ ਨੰਗਲ ਵਾਸੀਆਂ ਕੋ ਕੋਈ ਐਂਬੂਲੈਂਸ ਨਹੀਂ ਹੈ ਸਰਕਾਰ ਦੇ ਵਿੱਚ ਉਹਨੂੰ ਜੋਰ ਦੇਣਾ ਚਾਹੀਦਾ ਸੀ ਬੀਬੀਐਮਬੀ ਦੇ ਹਸਪਤਾਲ ਦੇ ਵਿੱਚ ਕੋਈ ਟਰੋਮਾ ਸੈਂਟਰ ਨਹੀਂ ਕੋਈ ਸਿਟੀ ਸਕੈਨ ਨਹੀਂ ਹੈ ਕੋਈ ਅਲਟਰਾ ਸਾਊਂਡ ਦਾ ਡਾਕਟਰ ਨਹੀਂ ਹੈ ਉੱਥੇ ਜੋਰ ਦੇਣਾ ਚਾਹੀਦਾ ਸੀ ਕੋਈ ਚੰਗੀ ਲੈਬ ਨਹੀਂ ਹੈ ਬਲੱਡ ਟੈਸਟਿੰਗ ਲੈਬ ਨਹੀਂ ਹੈ ਉੱਥੇ ਜੋਰ ਦੇਣਾ ਚਾਹੀਦਾ ਸੀ ਕਿਉਂਕਿ ਨੰਗਲ ਜਾਂ ਆਲਜਵਾਲ ਦੇ ਪੰਜਾਬੀਆਂ ਨੇ ਹਰਿਆਣੇ ਦੇ ਭਰਾਮਾ ਨੇ ਹਿਮਾਚਲ ਦੇ ਭਰਾਮਾ ਨੇ ਜਦੋਂ ਭਾਗੜਾ ਡੈਮ ਦਾ ਨਿਰਮਾਣ ਹੋਇਆ ਸੀ ਬੜੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ ਸ਼ਹੀਦ ਹੋਏ ਲੋਕ ਡੈਮ ਬਣਾਉਂਦੇ ਹੋਏ ਉਹਨਾਂ ਦੇ ਵਾਰਸਾਂ ਦੇ ਨਾਲ ਕੋਈ ਹਮਦਰਦੀ ਰੱਖਣ ਲਈ ਕੋਈ ਇਹੋ ਜਿਹਾ ਕੰਮ ਕਰਨਾ ਚਾਹੀਦਾ ਸੀ ਕਿਉਂਕਿ ਸਨਮਾਨਿਤ ਕੀਤਾ ਜਾਵੇ ਉੱਤੇ ਖਰਚੇ ਕਰਨੇ ਚਾਹੀਦੇ ਸੀ ਉਹ ਖਰਚੇ ਇਸ ਲਈ ਨਹੀਂ ਦੇਖਦੇ ਕਿਉਂਕਿ ਜਿਹੜੇ BBMP ਦੇ ਉੱਥੇ ਅਧਿਕਾਰੀ ਆ ਉਹਨਾਂ ਨੂੰ ਸਟੇਟ ਨਾਲ ਉਹਨਾਂ ਨੂੰ ਭਾਗੜਾ ਡੈਮ ਨਾਲ ਕੋਈ ਲੈਣ ਨਹੀਂ ਉਹਨਾਂ ਨੂੰ ਕੇਵਲ ਤੇ ਕੇਵਲ ਇਹ ਆ ਕਿ ਅਸੀਂ ਕੇਂਦਰ ਸਰਕਾਰ ਦੀਆਂ ਨੀਤੀਆਂ ਨੂੰ ਕਿਦਾਂ ਜਬਰੀ ਇਹਨਾਂ ਕਿ ਕਿਦਾਂ ਉਹਨੂੰ ਉਹਨਾਂ ਦੇ ਆਓ ਭਗਤ ਕਰਨੀ ਕੇਂਦਰ ਦੇ ਅਧਿਕਾਰੀ ਜਾਂ ਕੇਂਦਰ ਸਰਕਾਰ ਦੇ ਮੰਤਰੀ ਦੀ ਤਾਂ ਜੋ ਇਹਨਾਂ ਦੇ ਜਿਹੜੇ ਅਹੁਦੇ ਆ ਉਹ ਸਲਾਮਤ ਰਹਿਣ